ਦਾ ਪੱਤੋ ਤੇ ਰਿੰਕੂ ਪੱਤੋ, ਪੱਤੋ ਨਿਊਜ਼ੀਲੈਂਡ, ਉਹਨਾਂ ਵੱਲੋਂ ਕਹਿੰਦੇ ਮੁੰਡੇ ਦੇ ਗਿੱਟੇ ਨੂੰ ਮਰੋੜ ਆਈ ਆ ਦੋ ਹਜ਼ਾਰ ਰੁਪਇਆ। ਆ ਟੀਮ ਨੂੰ ਫੜਾ ਦਿਓ ਜੀ ਕੋਚ ਸਾਹਿਬ, ਦੋ ਹਜ਼ਾਰ ਰੁਪਇਆ ਜਿਹੜੇ ਮੁੰਡੇ ਦੇ ਗਿੱਟੇ ਦੇ ਦੇ ਸੱਟ ਵੱਜੀ ਆ ਗਿੱਟੇ ਤੇ। ਕਾਕਾ ਸਿੰਘ ਅਦਾਲਤ ਕਹਿੰਦਾ ਕਿ ਗਿੱਟੇ ਦੇ ਥੋੜੀ ਸੱਟ ਜ਼ਿਆਦੇ ਹੈ। ਕਮੇਟੀ ਨੂੰ ਵੱਧ ਹੈ, ਕਮੇਟੀ ਨੂੰ ਕਹਿ, ਦਰਸ਼ਕਾਂ ਨੂੰ ਵੀ ਕਹਿੰਦੇ ਆ ਕਿ ਉਸ ਮੁੰਡੇ ਦੇ ਇਲਾਜ ਲਈ ਜਾਊਗਾ। ਇਹ ਨੋ ਗਿਰਾ।
ਬਾਕੀ ਸਹੀ ਆ ਚੀਮਿਆਂ ਵਾਲਾ। ਅਮਰਤ ਬੱਸੀਆਂ ਵਾਲਾ ਕਹਿੰਦਾ ਜੀ ਸਾਰੀਆਂ ਕਮੇਟੀਆਂ ਨੂੰ ਕਹੋ ਵੀ ਇੱਕ ਜਾਂ ਦੋ ਪਲੇਅਰ ਬਾਹਰੋਂ ਰੱਖਿਆ ਕਰੋ, ਏਦਾਂ ਦੇ ਮੈਚ ਕਰਾਇਆ ਕਰੋ, ਗੱਲਾਂ ਤਾਂ ਬਣਦੀਆਂ। ਸਿੱਧੀ ਕਬੱਡੀ ਪਾ ਰਿਹਾ
ਤੇ ਜਰਗੜੀ ਵਾਲਾ ਸੱਤੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਉਹ ਦੇਖਣਾ ਵਾਲਾ ਕਾਕਿਆ, ਉਹ ਜੇ ਮੋਟਰਸਾਈਕਲ ਘਰ ਨੂੰ ਲੈ ਕੇ ਜਾਣਾ ਓਏ, ਉਹ ਜੱਫਾ ਲਾਉਣਾ ਪੈਣਾ। ਇੱਕ ਪਾਸੇ ਪਰੀ ਦਿਆਲਪੁਰੀਆ ਸ਼ਾਕੇ ਵਰਗੇ, ਆਹ ਸ਼ਕਰਪੁਰੀਆ ਕਾਕਾ ਖਾੜੀ।
ਹਾਂ, ਬਾਬਰੀ ਖੇਡ ਮੈਦਾਨ ਚ ਵਧਿਆ ਹੋਇਆ ਹੈ। ਚਾਰ ਜੱਫੀ ਤਿਆਰ, ਹੁਣ ਦੇਖਾਂਗੇ ਕੌਣ ਬਣ ਕੇ ਕੋਸ਼ਿਸ਼ ਕਰੂ। ਆ ਜਾਂਦੀ ਆ ਫਤਿਹਗੜ੍ਹ ਛੰਨਾ ਵਾਲਾ ਮੇਰੀਓ ਜਿਹੜਾ ਕੋਸ਼ਿਸ਼ ਕਰਨਾ ਹੈ। ਤਤਪੁਰੀ ਆ ਗਿਆ ਉਹ ਸੰਧੂ।
ਹਿੰਮਤਪੁਰੀਆ ਦੁੱਲਾ ਤੇ ਦੁਬਾਰਾ ਹਿੰਮਤਪੁਰੀਆ ਦੁੱਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ ਉਹ ਮੁਕਾਬਲਾ, ਮੁਕਾਬਲਾ, ਮੁਕਾਬਲਾ। ਉਹ ਬੱਲੇ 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 ਬੱਲੇ, ਉਹ ਇੱਕ ਪਾਸੇ ਸ਼ਾਕਾ ਤੇ ਦੂਜੇ ਪਾਸੇ ਦੁੱਲਾ। ਉਹ ਨੰਬਰ ਕਿਹਦਾ ਹੋਣਾ? ਉਹ ਮੋਟਾ
ਆਰੇ ਵਾਲਾ ਨੀਟੂ ਮੇਰੀਓ ਕਬੂ ਵੱਜ ਚੌੜੀ ਛਾਤੀ ਹੈ, ਬੁੱਧਵਾ ਸਰੀਰ, ਮਾਰੀ ਮਿਹਨਤ ਪਿੰਡ ਤੋਂ ਦਿਖਾਈ ਦਿੰਦੀ ਹੈ, ਪਰ ਸਾਹਮਣੇ ਆ ਪਟਿਆਲੇ ਵਾਲਾ ਦੇਵਰਾ ਵਾਲਾ ਵਿੱਕੀ ਮੋਟਰਸਾਈਕਲ ਨੂੰ ਚਿੰਬੜ ਗਿਆ ਸੰਧੂਆ।
ਤੇ ਸ਼ਾਕਾ ਉਹ ਕਿਹਾ ਸ਼ੇਰ ਮੁੰਡੇ ਨੂੰ, ਉਹ ਮਨੀ ਸ਼ੇਰ ਮੁੰਡੇ ਨੂੰ, ਉਹ ਸ਼ਾਕਾ ਇੱਕ ਪਾਸੇ ਮੇਰੇ ਵੀਰੋ ਦਿਆਲਪੁਰੀਆ ਤੇ ਦੂਜੇ ਪਾਸੇ ਹਰਿਆਣੇ ਵਾਲਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਟੱਕਰ ਸ਼ੇਰਾਂ ਦੀ, ਉਹ ਖੜਕਾ ਵੜਕਾ ਕਬੱਡੀ ਦਾ ਬੰਬੂ ਦੀ ਇੱਛਾ ਸੀ ਕਿ ਮੁੰਡੇ ਨੂੰ ਕੌਡੀ ਦੇ ਵਿੱਚ ਪਾਉਣਾ ਤੇ ਮੁੰਡਾ ਕੌਡੀ ਦੇ ਵਿੱਚ ਆਇਆ, ਵੱਡਾ ਮੱਲ ਬਣ ਕੇ ਉਤਰਿਆ। ਬਾਲਮ ਤੁਹਾਡੇ ਸਾਹਮਣੇ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਉਹ ਵੇਖਾਂਗੇ ਦੂਜੇ ਪਾਸੇ ਮੁਕਾਬਲਾ, ਇੱਕ ਪਾਸੇ ਅਲੀ ਹੈ, ਉਹ ਦੂਜੇ ਪਾਸੇ ਬਾਲਮ ਮੇਰੇ ਵੀਰੋ ਇਹ ਚਾਹੀਦੀ ਹੈ।
ਆ ਹੁੰਦਾ ਬਾਕੀ ਮੇਰੇ ਵਿੱਚ ਖਿਡਾਰੀ ਨੇ ਕੱਲੇ ਨੇ ਮੋਟਰਸਾਈਕਲ ਜਿੱਤਣਾ ਤਾਂ ਦੂਜਾ ਜੱਫਾ ਲਾਉਣਾ ਪੈਣਾ ਉਹ ਛਾਕਿਆ, ਉਹ ਦੂਜਾ ਲਾਉਣਾ ਪੈਣਾ ਛਾਕਿਆ, ਪਰ ਸਾਹਮਣੇ ਵੇਖੋ ਗਲਗੜੀ।
ਹਲੋ ਨਾਲ ਅੱਖਾਂ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਉਹ ਦੂਜੇ ਪਾਸੇ ਜਾਦੀ ਵਰਗੇ, ਉਹ ਵੇਖਾਂਗੇ ਅਲੀ ਵਰਗੇ। ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ, ਇੱਕ ਪਾਸੇ ਫਤਿਹਗੜ੍ਹ ਛੰਨਾ ਵਾਲਾ ਜਾਦੀ ਹੈ, ਉਹ ਦੂਜੇ ਪਾਸੇ ਫੇਰ ਕਹਾਣੀ।
ਆਹ ਫਾਈਨਲ ਮੈਚ ਚੱਲ ਰਿਹਾ ਮੰਡੀ ਨਿਹਾਲ ਸਿੰਘ ਵਾਲੇ ਦੇ ਕੱਪ ਦਾ। ਮਨਦੀਪ ਧਾਮੀ ਸਵਰਨਾ ਰੋਕਿਆ ਵਾਲਾ, ਕੁਲਵਿੰਦਰ ਆਸਟ੍ਰੇਲੀਆ, ਹੋ ਭਲਿੰਦਰ ਐਸਆਈ ਸਾਹਿਬ ਦਾ ਮੇਲਾ, ਗੁਰਪ੍ਰੀਤ ਨੰਬਰਦਾਰ ਦਾ ਮੇਲਾ। ਆਓ ਸਾਹਮਣੇ ਜੱਫਾ।
ਹਰ ਇੱਕ ਜੱਫੇ ਦਾ। ਆਓ ਕਹਿੰਦੇ ਸਵਰਨਾ ਰੌਕੇ ਵਾਲਾ ਕਹਿੰਦਾ ਤੇ ਮਨਦੀਪ ਧਾਮੀ ਆਸਟ੍ਰੇਲੀਆ ਵਾਲੇ ਪੰਜ ਹਜ਼ਾਰ ਹਰ ਇੱਕ ਜੱਫੇ ਦਾ। ਉਹ ਬੱਗੇ ਪਿੰਡੀਆਂ ਦੁੱਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਤੱਕਾਂਗੇ ਜਾਦੀ ਟਰਾਈ ਕਰਦਾ ਹੋਇਆ ਹਰ ਇੱਕ ਜੱਫਾ ਪੰਜ ਹਜ਼ਾਰ ਦਾ। ਉਹ ਸਵਰਨਿਆ ਮਨਦੀਪ ਧਾਮੀ ਆਸਟ੍ਰੇਲੀਆ
ਪੰਜ ਹਜ਼ਾਰ ਦਾ ਹੋਵੇਗਾ ਮੇਰੇ ਵੀਰੋ ਭਰਾਵਾਂ ਵੱਲੋਂ। ਸਾਹਮਣੇ ਮੋਹਤ ਇਸ ਸਮੇਂ ਹਰਿਆਣੇ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ 'ਚ ਵਧਿਆ ਮੇਰੇ ਵੀਰੋ। ਚਾਰ ਜਾਫੀ ਹੈ ਮਨੀ ਵਰਗੇ, ਸ਼ਾਕੇ ਵਰਗੇ। ਹੁਣ ਕੌਣ, ਹੁਣ ਕੌਣ?
ਸ਼ਾਕਰਪੁਰੀਆ, ਸ਼ਾਕਰਪੁਰੀਆ ਕਾਕਾ ਪੰਜ ਹਜ਼ਾਰ ਕੱਢ ਲੋ। ਉਹ ਕਾਕਾ ਸ਼ਾਕਰਪੁਰੀਆ ਪਾਈਵਾਲ ਰੌਕਿਆਂ ਵਾਲੇ ਦਾ ਤੇ ਮਨਦੀਪ ਧਾਮੀ ਦਾ। ਉਹ ਕਹਿੰਦੇ ਹਰਬੰਸ ਠੇਕੇਦਾਰ ਦੀ ਕੌਡੀ, ਉਹ ਮੇਰੇ ਵੀਰੋ ਪੰਜ ਹਜ਼ਾਰ ਪਹੁੰਚਦਾ ਕਰਦੇ। ਇੱਕ ਪਾਸੇ ਜਾਦੀ ਫਤਿਹਗੜ੍ਹ ਛੰਨਾ ਵਾਲਾ ਛੇਟੀ ਸਵਾਰੀ ਮੋਟਰਸਾਈਕਲ ਤੇ ਬਹਿੰਦੀ ਹੈ। ਇਹ ਮੋਟਰਸਾਈਕਲ ਤਾਂ ਇਹਨਾਂ ਨੇ ਸੰਧੂਆ ਆਟੋ ਹੀ ਬਣਾ ਲਿਆ, ਆਟੋ ਹੀ ਬਣਾ ਲਿਆ। ਛੇ ਸਵਾਰੀਆਂ ਬਹਿ ਗਈਆਂ। ਆਹ ਵੇਖ ਮੋਟਰਸਾਈਕਲ ਤੇ ਛੇ ਸਵਾਰੀਆਂ ਬਹਿ ਗਈਆਂ। ਕਹਾਣੀ
ਸਿੰਘ ਬਾਰੇ ਦਾ ਜੱਫੇ ਲੱਗਦਿਆਂ ਰੇਡਾਂ ਪੈਂਦੀਆਂ, ਲੋਕਾਂ ਨੂੰ ਚਾਅ ਜਿਹਾ ਚੜ੍ਹਦਾ।
ਪੰਜ ਹਜ਼ਾਰ ਹਰਬੰਸ ਠੇਕੇਦਾਰ ਦਾ, ਪੰਜ ਹਜ਼ਾਰ ਮਨਦੀਪ ਧਾਮੀ ਦਾ ਤੇ ਸਵਰਨਾ ਰੌਂਕੇ ਹਜ਼ਾਰ ਰੁਪਈਆ।
ਤੇ ਉਧਰ ਸ਼ਕਰਪੁਰੀਆ ਕਾਕਾ ਹੁਣ ਕੱਲਾ ਮੋਟਰਸਾਈਕਲ ਤੇ ਬਹਿ ਗਿਆ, ਕੱਲਾ ਮੋਟਰਸਾਈਕਲ ਤੇ ਬਹਿ ਗਿਆ ਯਾਦੀ ਉਹ ਫਤਿਹਗੜ੍ਹ ਛੱਨਾ ਵਾਲਾ। ਅਲੀ ਅਲੀ ਅਲੀ
ਵਾਲਾ ਕੱਲਾ ਨਹੀਂ ਬੈਠਿਆ ਤੇ ਛਾਲ ਮਾਰ ਕੇ ਬੁਰਵਾਲਾ ਲਈ ਵੀ ਸ਼ੀਟ ਦੇ ਪਿੱਛੇ ਬਹਿ ਗਿਆ। ਕਹਿੰਦਾ ਖੜਾ ਵਿੱਚ ਵਿਚਾਲਿਆ ਓਏ ਸਰਨਿਆ ਕਰੋ ਉਹਨਾਂ ਨੂੰ ਹੁਣ ਜੱਫਾ ਚਾਹੀਦਾ।
ਨਵੀਂ ਸ਼ਕਰਪੁਰੀਆ ਆਓ ਈਬਣ ਵਾਲਾ ਲਈ ਵੀ ਤੇਰੇ ਪਿੱਛੇ ਪਿੱਛੇ ਆ ਗਿਆ ਮੋਟਰਸਾਈਕਲ ਦੇ। ਗੱਭਰੂ ਅਜੇ ਕੱਲੇ ਜਿੱਤਣਾ, ਜੱਫੇ ਲਾਉਣੇ ਪੈਣੇ ਆ, ਪਰ ਗਰਗੜੀ ਵਾਲਾ ਸੱਤੀ ਮੇਰੇ ਵੀਰੋ ਆਹ ਕਿੱਥੇ ਗਿਆ?
ਨਹੀਂ ਮਾੜਾ ਉਹ ਦੁੱਲਾ ਬੱਗੇ ਪਿੰਡ ਵਾਲਾ। ਉਹ ਦੇਖਾਂਗੇ ਕੌਡੀ ਦਾ ਮਗਦਾ ਗਿਆਰ ਮੇਰੇ ਵੀਰੋ, ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਉਹ ਬੂਟੇ ਮਰਿਆਰੇ ਦੀ ਬਦੌਲਤ ਅੱਜ ਇਹ ਧਰਤੀ ਤੇ ਦੀਆਂ ਯਾਰੀਆਂ ਪਕਾਉਣ ਲਈ ਪੁੱਜਿਆ ਹੋਇਆ। ਉਹ ਦੁੱਲਾ ਵੀ ਮੋਟਰਸਾਈਕਲ ਤੇ ਆਲੇ ਦੁਆਲੇ ਗੇੜੇ ਦੇ ਕੇ ਆਇਆ, ਬੱਗੇ ਪਿੰਡੀਆਂ ਕੌਡੀ ਪਾਉਂਦਾ ਤੇ ਦੂਜੇ ਪਾਸੇ ਚਾਰ ਖੜੇ ਨੇ। ਅਲੀ ਪੁਣ ਵਾਲਾ ਟਰਾਈ ਕਰਦਾ ਪਰ ਨੰਬਰ ਦੁੱਲੇ ਦਾ। ਓਏ ਸੰਧੂ
ਬੂਟਾ ਅਮਰੀਆਰੇ ਵਾਲਾ ਭਰਾ ਸਾਡਾ ਮਾਨ। ਆਓ ਸਾਹਮਣੇ ਵੇਖੋ, ਆਓ ਸਾਹਮਣੇ
ਮਨੀ ਤਿੰਨ ਸਵਾਰੀ ਹੁੰਦਾ। ਉਹ ਵੇਖਾਂਗੇ ਈਬਨ ਵਾਲਿਆ ਸ਼ੇਰ ਮੁੰਡੇ ਨੂੰ, ਤੇਰੇ ਵੀ ਦੋ ਜੱਫੇ ਨੇ ਤੇ ਦੋ ਜੱਫੇ ਮਨੀ ਦਿਆਲਪੁਰੀਏ ਦੇ ਹੋ ਗਏ ਤੇ ਦੋ ਜੱਫੇ ਸ਼ਾਕੇ ਦੇ ਹੋ ਗਏ। ਆਓ ਵੇਖਾਂਗੇ ਹੁਣ ਗੱਲ ਕਿੱਦਾਂ ਦੀ ਕਾਕੇ ਦੇ ਹੋ ਗਏ। ਹੁਣ ਵੇਖਾਂਗੇ ਇੱਕ ਪਾਸੇ ਆ ਚੌਥੀ ਸਵਾਰੀ ਮੋਟਰਸਾਈਕਲ ਤੇ ਬੈਠਣ ਲੱਗੀ ਹੈ, ਇਹ ਜਾਂਦੀ ਹੈ ਫਤਿਹਗੜ੍ਹ ਛੰਨਾ ਵਾਲਾ।
ਹੋ ਗਿਆ ਪਰ ਸਾਹਮਣੇ ਹੋ ਜਰਗੜੀ ਵਾਲਾ ਸੱਤੀ ਰੇ ਵੀ ਉਹ ਰੇਡ ਪਾਉਣ ਲਈ ਵਧਿਆ ਸਾਹਮਣੇ ਚਾਰ ਦੇ ਲਵੀ ਸ਼ਕਰਪੁਰੀਆ। ਜੇ ਕੱਲੇ ਨੇ ਮੋਟਰਸਾਈਕਲ ਜਿੱਤਣਾ ਜੱਫਾ ਲਾਉਣਾ ਪੈਣਾ।
ਇਹ ਸਾਡੇ
ਉਹ ਕਾਕਿਆ ਸ਼ਕਰਪੁਰੀਆ।
ਦੇਖਾਂਗੇ ਮਨੀ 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 ਉਧਰੋਂ ਕਹਿੰਦਾ ਮਵਰਨਾ ਰੋਕਿਆਂ ਵਾਲਾ ਆਸਟ੍ਰੇਲੀਆ ਵਾਲੇ ਫੱਟੇ ਤੇ ਰੁਪਈਆ ਪੰਜ ਹਜ਼ਾਰ ਰੁਪਈਆ। ਆਓ ਮਨਦੀਪ ਧਾਮੀ ਆਸਟ੍ਰੇਲੀਆ ਤੇ ਸਵਰਨਾ ਰੋਕੇ ਆਸਟ੍ਰੇਲੀਆ। ਉਹ ਬੱਗੇ ਪਿੰਡ ਦੀ ਧਰਤੀ ਦਾ ਦੁੱਲਾ ਹਵਾ ਹਵਾਈ ਹੁੰਦਾ ਹੁੰਦਾ ਹੈ। ਨੰਬਰ ਰੇਡਰ ਦੇ ਘਰ ਦੇ ਵਿੱਚ ਹੈ।
ਇੱਕ ਬੇਨਤੀ ਆ ਯਾਰ, ਜਿਹੜੇ ਵਾਧੂ।